ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਮੌਸਮ ਨੇ ਇੱਕਦਮ ਗਿਰਾਵਟ ਆਈ ਹੈ, ਤਾਪਮਾਨ ਦੀ ਗਿਰਾਵਟ ਆਈ ਹੈ। ਤਾਂ ਬੇਸ਼ੱਕ ਪਹਾੜੀ ਇਲਾਕਿਆਂ 'ਚ ਬਰਫ਼ਬਾਰੀ ਪਈ ਤਾਂ ਉਸ ਦਾ ਅਸਰ ਮੈਦਾਨੀ ਇਲਾਕਿਆਂ 'ਚ ਕਾਫੀ ਹੁਣ ਦੇਖਣ ਨੂੰ ਮਿਲ ਰਿਹਾ। ਤਾਂ ਸਿੱਧੇ ਤੌਰ 'ਤੇ ਜਿਹੜੀ ਬਰਫ਼ਬਾਰੀ ਨਾਲ ਠੰਡ ਵਧੀ ਹੈ, ਤਾਂ ਪੰਜਾਬ ਤੋਂ ਇਲਾਵਾ ਨਾਰਥ ਭਾਰਤ ਦੀ ਠੰਡ ਵਧਣ ਨਾਲ ਖਾਸ ਕਰਕੇ ਲੁਧਿਆਣਾ ਦੇ ਹੌਜ਼ਰੀ ਉਦਯੋਗ 'ਤੇ ਕਾਫੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਹਮੇਸ਼ਾ ਹੀ ਹੌਜ਼ਰੀ ਜਿਹੜਾ ਵਪਾਰ ਆ ਉਹ ਠੰਡ ਦੇ ਉੱਪਰ ਨਿਰਭਰ ਕਰਦਾ। ਇਸ ਤੋਂ ਇਸ ਵਾਰ ਬੇਸ਼ੱਕ ਠੰਡ ਲੇਟ ਪਈ ਹੈ, ਲੇਕਿਨ ਉਸ ਦਾ ਅਸਰ ਜਿਹੜਾ ਲੇਟ ਪਈ ਦਾ ਇੱਕਦਮ ਤਾਪਮਾਨ ਗਿਰਾਵਟ ਆਉਣ ਨਾਲ, ਹੁਣ ਠੰਡ ਵਧਣ ਨਾਲ ਹੌਜ਼ਰੀ ਜਿਹੜੇ ਉਦਯੋਗਪਤੀ ਹੈ, ਨਿਰਮਾਤਾ, ਉਹਨਾਂ ਦੇ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ, ਕੰਮਕਾਜ ਥੋੜ੍ਹਾ ਵਧਿਆ। ਤੇ ਗੱਲਬਾਤ ਕਰਦੇ ਮੇਰੇ ਨਾਲ ਮੌਜੂਦ ਹੈ ਇਸ ਟਾਈਮ ਹੌਜ਼ਰੀ ਦੇ ਨਿਰਮਾਤਾ। ਨਮਸਕਾਰ ਜੀ।
ਨਮਸਕਾਰ ਜੀ।
ਸਰ, ਕਿੰਨਾ ਕੁ ਅਸਰ ਹੋਇਆ? ਮੈਨੂੰ ਲਗਾਤਾਰ ਠੰਡ ਬੇਸ਼ੱਕ ਲੇਟ ਪਈ ਹੈ, ਲੇਕਿਨ ਇੱਕਦਮ ਠੰਡ ਦਾ ਹੁਣ ਤਾਪਮਾਨ ਕਾਫੀ ਗਿਰਾਵਟ ਹੈ, ਕਿੰਨਾ ਕੁ ਹੌਜ਼ਰੀ ਤੁਹਾਡੇ ਸਮਾਨ 'ਤੇ ਕਿੰਨਾ ਕੁ ਅਸਰ ਹੋਇਆ?
ਜੀ। ਨਹੀਂ, ਹੌਜ਼ਰੀ 'ਤੇ ਕਾਫੀ ਅਸਰ ਹੈ ਜੀ ਠੰਡ ਪੈਣ ਨਾਲ। ਦੇਖੋ, ਵਪਾਰੀਆਂ ਦੀਆਂ ਬਹੁਤ ਉਮੀਦਾਂ ਜੁੜੀਆਂ ਹੁੰਦੀਆਂ ਕਿ ਠੰਡ ਪਏਗੀ, ਬਹੁਤ ਜ਼ਿਆਦਾ ਸਟਾਕ ਉਹਨਾਂ ਨੇ ਇਕੱਠੇ ਕੀਤੇ ਹੁੰਦੇ ਆ। ਹੁਣ ਠੰਡ ਪਈ ਹੈ ਤਾਂ ਜੈਕਟ ਵਪਾਰੀ ਹੋ ਗਿਆ, ਸਵੈਟਰ ਵਾਲੇ ਹੋ ਗਏ, ਟੋਪੀ ਦਸਤਾਨੇ ਵਾਲੇ ਹੋ ਗਏ, ਸਾਰਿਆਂ ਦੇ ਚਿਹਰੇ ਥੋੜ੍ਹੇ ਖਿਲੇ ਹੈ ਕਿ ਚਲੋ ਕੰਮ ਚੱਲੇਗਾ ਤਾਂ ਅੱਛਾ ਰਹੇਗਾ।
ਕਿਸ ਤਰ੍ਹਾਂ ਦੇ ਦੋ ਬਿਲਕੁਲ ਕਾਫੀ ਵੀਹ ਤਰੀਕ ਨਿਕਲ ਗਈ ਦਸੰਬਰ, ਉਸ ਤੋਂ ਬਾਅਦ ਇੱਕਦਮ ਥੋੜ੍ਹਾ ਮੌਸਮ ਚੇਂਜ ਹੋਇਆ ਵੀਹ ਬਾਈ ਤੋਂ ਬਾਅਦ ਲੱਗ ਰਿਹਾ ਵੀ ਥੋੜ੍ਹਾ ਹੁਣ ਠੰਡ ਦਾ, ਕਿਉਂਕਿ ਤੁਹਾਡਾ ਵਕਫਾ ਵੀ ਕਾਫੀ ਡੇਢ ਮਹੀਨੇ ਦਾ ਬਿਜ਼ਨਸ ਹੁੰਦਾ ਹੌਜ਼ਰੀ ਦਾ, ਲੱਗਦਾ ਕਿੰਨਾ ਕੁ ਅਸਰ ਹੋਇਆ ਅਤੇ ਇਸ ਟਾਈਮ ਕਿਸਾਨਾਂ ਨੇ ਵੀ ਧਰਨੇ ਲਗਾਏ ਹੋਏ ਆ, ਕਿੰਨਾ ਕੁ ਅਸਰ ਤੁਹਾਡੇ ਕੰਮ 'ਤੇ ਵੀ ਹੋ ਰਿਹਾ?
ਬਿਲਕੁਲ। ਕਿਸਾਨਾਂ ਦੇ ਧਰਨੇ ਨਾਲ ਇੱਦਾਂ ਜੀ, ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਨਾਲ ਜਲਦੀ ਤੋਂ ਜਲਦੀ ਸੌਰਟ ਆਊਟ ਕਰਨ ਜੋ ਵੀ ਉਹਨਾਂ ਦੀਆਂ ਮੰਗਾਂ ਆਪਸ 'ਚ ਡਿਸਕਸ ਕਰਕੇ, ਕਿਉਂਕਿ ਇਹਦੇ ਕਰਕੇ ਬਹੁਤ ਜ਼ਿਆਦਾ ਪ੍ਰੋਬਲਮਸ ਹੈ। ਬਾਹਰਲਾ ਵਪਾਰੀ ਨਹੀਂ ਆ ਪਾਉਂਦਾ, ਕਿਸੇ ਨੇ ਕਿਤੇ ਵੀ ਜਾਣਾ ਉਹਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਕੋਈ ਹੁਣ ਕਿਤੇ ਗਿਆ, ਉਹਨੂੰ ਨਹੀਂ ਪਤਾ ਵੀ ਧਰਨਾ ਅੱਜ ਜਾਂ ਕੁਛ ਹੈ, ਅਗਲਾ ਫਸ ਜਾਂਦਾ। ਉਹ ਬੜੀ ਪਰੇਸ਼ਾਨੀ ਹੈ ਕਿ ਬਾਹਰਲਾ ਵਪਾਰੀ ਨਹੀਂ ਆ ਪਾ ਰਿਹਾ, ਉਹਦੇ ਕਰਕੇ ਸਟੋਕਸ ਬਚ ਜਾਂਦੇ ਆ, ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ।
ਅ, ਗੱਲ ਕੀਤੀ ਸਟਾਕ, ਪਿਛਲਾ ਬ- ਪਿਛਲੇ ਸਾਲ ਵੀ ਇਹੀ ਗੱਲ ਹੋਈ ਸੀ ਵੀ ਸਟਾਕ ਬਚ ਜਾਂਦਾ, ਵਪਾਰੀ ਨਹੀਂ ਆ ਰਹੇ ਪਿੱਛੋਂ ਬਾਹਰ ਹੋ ਗਈ। ਪਿਛਲੇ ਸਾਲ ਵੀ ਧਰਨੇ ਲੱਗੇ ਸੀ ਤਾਂ ਕਾਫੀ ਰੇਲਾਂ ਬੰਦ ਸੀ, ਤਾਂ ਬਾਹਰਲੇ ਵਪਾਰੀ ਨਹੀਂ ਆਏ ਸੀ। ਇਸ ਵਾਰ ਠੰਡ ਜ਼ਿਆਦਾ ਪੈ ਰਹੀ ਹੈ ਤੇ ਲੱਗਦਾ ਹੁਣ ਥੋੜ੍ਹਾ ਤੁਹਾਡੇ ਥੋੜ੍ਹੇ ਚਿਹਰੇ ਖਿਲੇ ਨਜ਼ਰ ਆਏ।
ਨਹੀਂ, ਬਿਲਕੁਲ ਠੀਕ ਹੈ, ਲੋਕਲ ਚੱਲ ਰਿਹਾ ਸਾਰਾ, ਪੰਜਾਬ ਚੱਲ ਰਿਹਾ, ਪਰ ਜਿਹੜਾ ਆਊਟਸਾਈਡ ਦਾ ਵਪਾਰੀ ਹੈ ਉਹ ਨਹੀਂ ਆ ਰਿਹਾ, ਕਿਉਂਕਿ ਇਹ ਚੀਜ਼ਾਂ ਦੇਖੋ ਪ੍ਰੋਬਲਮਸ ਤਾਂ ਹੈ ਹੀ ਹੈ ਬਹੁਤ। ਹਾਂਜੀ।
ਅ, ਸੋ ਸਭ ਅ, ਬੜਾ ਅਸਰ ਹੈ, ਠੰਡ ਬੇਸ਼ੱਕ ਲੇਟ ਪਈ ਹੈ। ਅ, ਉਮੀਦ ਕਰਦੇ ਘੱਟ ਸੀ ਵੀ ਇਸ ਵਾਰ ਜਦ ਠੰਡ ਬੜਾ ਵੀਹ ਤਰੀਕ ਤੋਂ ਬਾਅਦ ਲੋਕਾਂ ਦੇ ਅ, ਚਿਹਰੇ ਮੁਰਝਾਉਣ ਲੱਗ ਪਏ ਸੀ ਹੌਜ਼ਰੀ ਵਾਲੇ ਦੀ ਵੀ ਪਤਾ ਨਹੀਂ ਠੰਡ ਪੈਂਦੀ ਪੈਂਦੀ, ਇੱਕਦਮ ਹੀ ਮੌਸਮ ਨੇ ਕਰਵਟ ਲਿੱਤੀ ਤਾਂ ਪਹਾੜੀ ਇਲਾਕਿਆਂ 'ਚ ਬਰਫ਼ ਪਈ। ਤਾਂ ਹੁਣ ਆਪਣੇ ਨਾਰਥ ਭਾਰਤ ਦੀ ਗੱਲ ਕਰਦੇ, ਬਿਲਕੁਲ ਠੰਡ ਦਾ ਅਸਰ ਹੈ। ਤਾਪਮਾਨ ਵੀ ਇਸ ਟਾਈਮ ਬਾਰਾਂ ਤੇਰਾਂ ਡਿਗਰੀ ਰਹਿ ਗਿਆ। ਅ- ਅਸਰ ਹੋਇਆ ਔਰ ਥੋੜ੍ਹਾ ਚਿਹਰੇ ਖਿਲੇ ਨਜ਼ਰ ਆਏ ਤੁਹਾਡੇ?
ਨਹੀਂ, ਉਹਦਾ ਫਰਕ ਤਾਂ ਪੈਂਦਾ ਹੀ ਹੈ। ਦੇਖੋ, ਠੰਡ ਨਾ ਪੈਣ ਕਰਕੇ ਥੋੜ੍ਹਾ ਜਿਹਾ ਮਾਯੂਸੀ ਹੁੰਦੀ ਹੈ ਜਿਨ੍ਹਾਂ ਦੇ ਪੈਸੇ ਲੱਗੇ ਹੁੰਦੇ, ਬੈਂਕਾਂ ਦੇ ਡੈਟਰਸ ਹੈਗੇ ਆ ਜਿਹੜੇ, ਉਹਨਾਂ ਦੇ ਉਹ ਫਰਕ ਪੈਂਦਾ। ਹੁਣ ਠੰਡ ਥੋੜ੍ਹੀ ਲੇਟ ਪਈ ਹੈ, ਘੱਟ ਅਸਰ ਹੋਏਗਾ, ਲੇਕਿਨ ਵਪਾਰੀ ਠੀਕ ਹੈ, ਉਹਨਾਂ ਦੇ ਕਾਲਸ ਆਉਣੇ ਸ਼ੁਰੂ ਹੋ ਗਏ ਹੈ। ਇੱਕ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਇਹਦੇ ਕਰਕੇ ਵਪਾਰੀ ਪਹੁੰਚ ਨਹੀਂ ਪਾ ਰਿਹਾ। ਕਈ ਥੋੜ੍ਹਾ ਬਹੁਤ ਕਿਸੇ ਨੂੰ ਮਾਲ ਚਾਹੀਦਾ, ਉਹ ਕਹਿੰਦਾ ਯਾਰ ਨਹੀਂ, ਉੱਧਰ ਤਾਂ ਪ੍ਰੋਬਲਮ ਬੜੀ ਹੈ, ਪਹੁੰਚਣ ਨੂੰ ਬੜਾ ਔਖਾ। ਉਹ ਇਸ ਕਰਕੇ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਵੀ ਹੈ, ਜਿੱਥੇ ਨੈਗੇਟਿਵ ਹੈ ਉੱਥੇ ਪੋਜ਼ੀਟਿਵ ਵੀ ਹੈ।
ਕਿਸ ਤਰ੍ਹਾਂ ਦੇ ਧਰਨਾ ਜਿਹੜਾ ਲੱਗਾ ਕਿਸਾਨਾਂ ਦੇ, ਲੱਗ ਰਿਹਾ ਵੀ ਸਰਕਾਰ ਹੁਣ ਥੋੜ੍ਹਾ ਸੌਰਟ ਆਫ ਕਰਨੇ, ਕਾਫੀ ਦੇਰ ਤੋਂ ਸਾਲ ਤੋਂ ਉੱਪਰ ਹੋ ਗਿਆ ਧਰਨੇ ਲੱਗੇ ਹੋਏ।
ਦੇਖੋ, ਗੱਲ ਇਹ ਹੈ, ਠੀਕ ਹੈ, ਉਹਨਾਂ ਦੀਆਂ ਜਾਇਜ਼ ਮੰਗਾਂ ਹੈ, ਉਹਨਾਂ ਨੂੰ ਮੰਨ ਲੈਣਾ ਚਾਹੀਦਾ ਸਰਕਾਰ ਨੂੰ। ਗੱਲ ਇਹ ਹੈ, ਇੱਕ ਕਿਸਾਨ ਭ- ਭਰਾਵਾਂ ਨੂੰ ਵੀ ਅਸੀਂ ਉਹਨਾਂ ਦੇ ਨਾਲ ਹੈ, ਐਸੀ ਕੋਈ ਗੱਲ ਨਹੀਂ ਹੈ, ਲੇਕਿਨ ਉਹਨਾਂ ਨੂੰ ਇਹ ਚਾਹੀਦਾ ਵੀ ਜਿਹਦੇ ਨਾਲ ਪਬਲਿਕ ਹਰਾਸ ਨਾ ਹੋਵੇ ਐਸੀ ਕਾਲ ਦਿਓ। ਲੇਕਿਨ ਜਿਹੜੀ ਕਾਲ ਬੰਦੀ ਦਿੰਦੇ ਆ, ਉਹਦੇ 'ਚ ਪਬਲਿਕ ਬੜੀ ਹਰਾਸ ਹੁੰਦੀ ਹੈ। ਹੁਣ ਦੇਖਣ ਨੂੰ ਮਿਲਦਾ ਕੋਈ ਕਿਤੇ ਕੋਈ ਬੱਚੇ ਹੈ, ਛੋਟੇ ਹੈ, ਠੰਡ 'ਚ ਹੈ, ਟ੍ਰੇਨ ਰੋਕਤੀ ਜੀ, ਉਹ ਕਰਤਾ, ਉੱਦਾਂ ਦਾ ਠੀਕ ਨਹੀਂ ਲੱਗਦਾ। ਤੁਸੀਂ ਜਾਓ ਮੰਤਰੀਆਂ ਦੇ ਘਰ ਘੇਰੋ ਜਾਂ ਇਹਨਾਂ ਦੇ ਸਚਿਵਾਲਿਆ ਜਾਓ, ਜਿੱਥੇ ਵੀ ਤੁਹਾਨੂੰ ਠੀਕ ਲੱਗਦਾ, ਲੇਕਿਨ ਜਿਹੜਾ ਜਨਰਲ ਪਬਲਿਕ ਹੈ ਉਹ ਖਰਾਬ ਨਾ ਹੋਵੇ।
ਜਨਰਲ ਪਬਲਿਕ ਮੰਨਦੇ ਹੋ ਅ, ਠੰਡ ਦਾ ਅਸਰ ਹੁਣ ਜਿਹੜਾ ਕਾਫੀ ਹੋਇਆ ਤੁਹਾਡੇ ਵਪਾਰ ਨੂੰ, ਕਿੰਨਾ ਜਿਹੜਾ ਬਾਹਰਲੇ ਵਪਾਰੀ ਅੱਗੇ ਲਗਾਤਾਰ ਆਉਂਦੇ ਸੀ ਲੁਧਿਆਣੇ 'ਚ, ਕਿੰਨਾ ਕੁ ਅਸਰ ਉਹਦਾ ਘਟਿਆ ਤਾਂ ਕਿੰਨਾ ਕੁ ਤੁਹਾਨੂੰ ਫਾਇਦਾ ਹੁਣ ਲੋਕਲ ਜਿਹੜੇ ਲੈਵਲ 'ਤੇ, ਪੰਜਾਬ ਲੈਵਲ 'ਤੇ ਕਿੰਨਾ ਕੁ ਤੁਹਾਨੂੰ ਫਾਇਦਾ?
ਨਹੀਂ, ਠੰਡ ਪੈਣ ਦੇ ਨਾਲ ਫਰਕ ਤਾਂ ਪਿਆ ਹੀ ਹੈ, ਕੋਈ ਮਾਲ ਨਿਕਲਣੇ ਸ਼ੁਰੂ ਹੋ ਗਏ ਹੈ। ਜਿੱਦਾਂ ਇਹ ਸੀਗਾ ਵੀ ਸਟਾਕ ਬੜੇ ਬਚ ਜਾਣੇ ਆ, ਲੋਕਾਂ ਦੇ ਘੱਟ ਸਟਾਕ ਬਚਣਗੇ, ਬਚਣਗੇ ਤਾਂ ਸਹੀ, ਲੇਕਿਨ ਫਰਕ ਪੈ ਜਾਏਗਾ ਉਹਦੇ ਨਾਲ।
ਸੋ ਸਭ ਇੱਕ ਬੜਾ ਸਾਹਮਣੇ ਗੱਲ ਆਈ ਸੀ, ਮੈਂ ਪੁੱਛ- ਅ, ਕਾਫੀ ਹੌਜ਼ਰੀ ਨੂੰ ਪੁੱਛਿਆ ਗੱਲ, ਉਹ ਕਹਿੰਦੇ ਅਸੀਂ ਹੁਣ ਸਟਾਕ ਹੀ ਘੱਟ ਬਣਾਉਣਾ ਕਿਉਂਕਿ ਉਧਰ ਬਾਰਡਰ ਬੰਦ ਪਏ ਤਾਂ ਵਪਾਰੀ ਬਾਹਰਲੇ ਆਉਂਦੇ ਨਹੀਂ ਪਏ। ਜੇ ਤੁਸੀਂ ਵੀ ਗੱਲ ਕੀਤੀ ਵੀ ਵਪਾਰੀ ਨਹੀਂ ਆਉਂਦੇ ਤਾਂ ਸਟਾਕ ਦਾ ਕਹਿੰਦੇ ਹੁਣ ਅਸੀਂ ਅ, ਉਹਦੀ ਪ੍ਰੋਡਕਸ਼ਨ ਵੀ ਕਾਫੀ ਘਟਾਤੀ ਉਸ ਹਿਸਾਬ ਨਾਲ ਵੀ ਉਸ ਸਾਡੇ ਤਾਂ ਕਿ ਫਰਕ ਨਾ ਪਵੇ ਸਮਾਨ ਦੇ ਉੱਪਰ।
ਆਹ ਪ੍ਰੋਡਕਸ਼ਨਾਂ ਤਾਂ ਦੇਖੋ ਬੰਦ ਕਰਨੀ ਪਏਗੀ, ਇੱਕ ਲਿਮਿਟ ਹੁੰਦੀ ਹੈ। ਜੇ ਤਾਂ ਨਾਲ ਨਾਲ ਮਾਲ ਬਣਦੇ ਨਿਕਲੀ ਜਾਊਗਾ ਤਾਂ ਕੰਟੀਨਿਊ ਹੋਈ ਜਾਂਦਾ। ਜਦੋਂ ਸਟਾਕ ਹੋ ਗਏ ਜ਼ਿਆਦਾ, ਫਿਰ ਆਪਾਂ ਨੂੰ ਬੰਦ ਕਰਨਾ ਹੀ ਪੈਂਦਾ ਜੀ।
ਕਿਸ ਤਰ੍ਹਾਂ ਦੇ ਹੁਣ ਆਉਣ ਵਾਲੇ ਹਾਲਾਤ ਕਿਸ ਤਰ੍ਹਾਂ ਹੋਣਗੇ?
ਹਾਲਾਤ ਹੁਣ ਤਾਂ ਦੇਖੋ, ਮੈਨੂਫੈਕਚਰਿੰਗ ਤਾਂ ਹੋਣੀ ਕੋਈ ਨਹੀਂ ਅੱਗੇ। ਜਿਹੜੇ ਸਟਾਕ ਹੈ ਉਹੀ ਨਿਕਲ ਜਾਣ ਤਾਂ ਅਗਲੇ ਸੀਜ਼ਨ ਤੇ ਅਸਰ ਪਏਗਾ ਉਹਦਾ, ਅਗਲਾ ਸੀਜ਼ਨ ਅੱਛਾ ਜਾਏਗਾ। ਅਗਰ ਹੁਣ ਸਟਾਕ ਨਹੀਂ ਬਚਣਗੇ ਤਾਂ ਆਪਾਂ ਖੁੱਲ੍ਹ ਕੇ ਮਾਲ ਬਣਾਵਾਂਗੇ ਅੱਗੇ।
ਦੱਸ ਦਈਏ ਕਿ ਲਗਾਤਾਰ ਪਹਾੜੀ ਇਲਾਕਿਆਂ 'ਚ ਜਿਹੜੀ ਬਰਫ਼ਬਾਰੀ ਹੋਈ ਹੈ, ਤਾਂ ਬੇਸ਼ੱਕ ਵੀਹ ਤਰੀਕ ਤੋਂ ਬਾਅਦ ਯਾਨੀ ਕਿ ਜਿਹੜਾ ਮੌਸਮ ਨੇ ਨਾਰਥ ਭਾਰਤ ਦੇ ਇੱਕਦਮ ਕਰਵਟ ਲਿੱਤੀ ਹੈ, ਤਾਂ ਮੈਦਾਨੀ ਇਲਾਕਿਆਂ 'ਚ ਠੰਡ ਵਧਣ ਨਾਲ ਤਾਪਮਾਨ ਗਿਰਾਵਟ ਆਉਣਾ, ਖਾਸ ਕਰਕੇ ਲੁਧਿਆਣਾ ਦੇ ਹੌਜ਼ਰੀ ਵਪਾਰੀਆਂ 'ਚ ਥੋੜ੍ਹੇ ਥੋੜ੍ਹੇ ਚਿਹਰੇ ਖਿਲੇ ਨਜ਼ਰ ਆਏ ਆ। ਬੇਸ਼ੱਕ ਮੱਥੇ ਤੋਂ ਪਹਿਲਾਂ ਸ਼ਿਕਨ ਸੀ ਵੀ ਵੀਹ ਤਰੀਕ ਹੋ ਗਈ ਆ, ਠੰਡ ਪੈ ਨਹੀਂ ਰਹੀ, ਧੁੱਪ ਲਗਾਤਾਰ ਕਾਫੀ ਤੇਜ਼ ਸੀ, ਤਾਂ ਉਸ ਦਾ ਅਸਰ ਹੁਣ ਜਿਹੜਾ ਬਾਈ ਤਰੀਕ ਤੋਂ ਬਾਅਦ ਜਿਹੜਾ ਮੌਸਮ ਬਦਲਿਆ, ਤਾਪਮਾਨ ਦੇ ਕਾਫੀ ਗਿਰਾਵਟ ਆਉਣ ਨਾਲ ਤਾਂ ਹੁਣ ਹੌਜ਼ਰੀ ਨਿਰਮਾਤਾ ਦੇ ਚਿਹਰੇ ਵੀ ਖਿਲੇ ਆ। ਲੇਕਿਨ ਕਿਤੇ ਕਿਤੇ ਦੂਜੇ ਪਾਸੇ ਕਿਸਾਨ ਭਰਾਵਾਂ ਦੇ ਹੱਕ ਦੀ ਵੀ ਗੱਲ ਕੀਤੀ ਹੈ, ਧਰਨੇ ਲਗਾਉਣੇ ਚਾਹੀਦੇ, ਉਹਨਾਂ ਹੱਕੀ ਮੰਗਾਂ ਸਰਕਾਰ ਨੂੰ ਜਲਦ ਉਹਦਾ ਹੱਲ ਕਰਨਾ ਚਾਹੀਦਾ, ਕਿਉਂਕਿ ਬਾਹਰਲੇ ਵਪਾਰੀ ਲੁਧਿਆਣਾ ਵਿੱਚ ਆਉਣ ਦਾ ਆਪਣਾ ਰੁੱਖ ਉਹਨਾਂ ਨੇ ਬਿਲਕੁਲ ਬਦਲ ਲਿਆ। ਤਾਂ ਹੌਜ਼ਰੀ ਜਿਹੜੀ ਸੀ ਉਹ ਜਿਹੜੀ ਪੂਰਾ ਯੂਨਿਟ ਹੈ ਉਹ ਪੂਰੇ ਭਾਰਤ ਦੇ ਵਿੱਚ ਇਸ ਦਾ ਅਸਰ ਹੁੰਦਾ, ਵਪਾਰੀ ਬਾਹਰੋਂ ਆਉਂਦੇ ਤੇ ਲੇਕਿਨ ਕਿਸਾਨਾਂ ਦੇ ਧਰਨੇ ਨਾਲ ਜਿਹੜੇ ਬਾਹਰਲੇ ਵਪਾਰੀ ਹੁਣ ਪੰਜਾਬ 'ਚ ਘੱਟ ਆਪਣਾ ਰੁੱਖ ਕਰ ਰਹੇ, ਤਾਂ ਕਿਤੇ ਕਿਤੇ ਆ ਕੇ ਇਸ ਦਾ ਅਸਰ ਵੀ ਹੌਜ਼ਰੀ ਦੇ ਵਪਾਰ 'ਤੇ ਪਿਛਲੇ ਇੱਕ ਸਾਲ ਤੋਂ ਪੈ ਰਿਹਾ। ਖੈਰ ਸਮਾਂ ਦੱਸੂਗਾ ਕਿਸਾਨਾਂ ਦੇ ਸਰਕਾਰਾਂ ਕਿਸ ਤਰ੍ਹਾਂ ਦਾ ਹੱਲ ਕਰਦੀ, ਲੇਕਿਨ ਕਿਤੇ ਆ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਵਪਾਰੀ ਵੀ ਖੜ੍ਹੇ ਆ। ਇੱਕ ਅਪੀਲ ਵੀ ਕੀਤੀ ਹੈ ਵੀ ਕਿਸਾਨਾਂ ਨੂੰ ਟਰਾਂਸਪੋਰਟੇਸ਼ਨ ਦੇ ਉੱਪਰ ਕੋਈ ਰੋਕ ਨਹੀਂ ਲਗਾਉਣੀ ਚਾਹੀਦੀ, ਬਾਕੀ ਆਪਣੇ ਧਰਨੇ ਮੰਤਰੀਆਂ ਦੇ ਅੱਗੇ, ਆਪਣੀ ਸਰਕਾਰਾਂ ਅੱਗੇ ਬਿਲਕੁਲ ਬਕਾਇਦਾ ਲਗਾਉਣੇ ਚਾਹੀਦੇ। ਉਹਨਾਂ ਹੱਕ ਮੰਗ ਆ ਜਿਹੜਾ ਉਹ ਬਿਲਕੁਲ ਉਹਨਾਂ ਨੂੰ ਮਿਲਣਾ ਵੀ ਚਾਹੀਦਾ। ਖਾਸ ਕਰਕੇ ਬਾਈ ਤਰੀਕ ਤੋਂ ਬਾਅਦ ਠੰਡ ਵਧਣ ਨਾਲ ਨਾਰਥ ਭਾਰਤ ਦੇ ਵਿੱਚ ਕੁਛ ਕੁਛ ਇਲਾਕੇ ਵਿੱਚ ਜਿਹੜੀ ਗੱਲ ਕੀਤੀ ਹੈ ਮੀਂਹ ਵੀ ਪਏ ਹੈ, ਤਾਂ ਉਹਨਾਂ ਠੰਡ ਵਧਣ ਨਾਲ ਹੌਜ਼ਰੀ ਦੇ ਜਿਹੜੇ ਚਿਹਰੇ ਹੁਣ ਕੁਛ ਖਿਲੇ ਖਿਲੇ ਨਜ਼ਰ ਵੀ ਆਏ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।